ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਹੁਣ ਡਿਊਟੀ ਚੱਲ ਰਹੀ ਆ ਇਸ ਵਕਤ ਤੇ ਬਾਈ ਗਿਆ ਵਾ ਜੀ ਕਣਕ ਵਢਾਉਣ। ਆਪਾਂ ਹੁਣ ਲੱਗੇ ਵੇ ਆ ਜੀ ਮੱਝਾਂ ਚੋਣ। ਕੰਮ ਆ ਸਾਡਾ, ਜਿੱਦਣ ਬਾਈ ਨਾ ਹੋਵੇ ਨਾ ਜੀ, ਉਦਣ ਕੰਮ ਮੱਲੋ ਮੱਲੀ ਲੇਟ ਹੋ ਜਾਂਦਾ। ਕੁਝ ਮੈਂ ਮਾੜਾ ਜਿਹਾ ਕਿਤੇ ਬਿਜ਼ੀ ਤਾਂ ਹੋਰ ਕੰਮ 'ਚ ਬਾਹਰ ਗਿਆ ਹੋਇਆ ਤਾਂ ਕਿਤੇ, ਉਹਦੇ ਕਰਕੇ ਬਾਹਰ ਨਹੀਂ ਤਾਂ ਜੀ ਗਿਆ ਹੋਇਆ, ਚਟਣੀ ਕੁਟਾਉਂਦਾ ਤਾ ਜੀ ਇਹਨਾਂ ਨਾਲ। ਹੈਂ, ਚਟਣੀ ਕੁੱਟਣ ਲੱਗੇ ਵੇ ਤੇ ਜੀ। ਉਹ ਜਿਹੜੀ ਵੀਡੀਓ ਚਟਣੀ ਵਾਲੀ, ਉਹ ਤੁਸੀਂ ਦੂਜੇ ਚੈਨਲ ਤੇ ਦੇਖੋਗੇ, ਜੈਸਮੀਨ ਮਾਹਲ ਵਾਲੇ ਤੇ।
ਜੈਸਮੀਨ ਰਵਿੰਦਰ ਬਲੌਗਸ ਵਾਲੇ ਤੇ।
ਜੈਸਮੀਨ ਰਵਿੰਦਰ ਬਲੌਗਸ। ਹੁਣ ਉਹਦਾ ਅਸੀਂ ਨਾਮ ਚੇਂਜ ਕਰਤਾ ਜੀ, ਤੇ ਉਹ ਚੈਨਲ ਦਾ ਵੀ ਚੇਂਜ ਕਰਤਾ ਤੇ ਆਹ ਵਾਲੇ ਚੈਨਲ ਦਾ ਵੀ ਅਸੀਂ ਨਾਮ ਕੱਲ ਚੇਂਜ ਕਰਤਾ।
ਰਵਿੰਦਰ ਜੈਸਮੀਨ ਬਲੌਗਸ।
ਇਹਦਾ ਰਵਿੰਦਰ ਜੈਸਮੀਨ ਬਲੌਗਸ ਕਰਤਾ, ਉਹਦਾ ਜੈਸਮੀਨ ਰਵਿੰਦਰ ਬਲੌਗਸ ਕਰਤਾ। ਹੈ, ਚੇਂਜ ਹੋ ਗਿਆ ਦੋਹਾਂ ਦਾ ਸਿਸਟਮ।
ਲਓ ਜੀ, ਸਾਡੇ ਵਿਚਕਾਰ ਸਾਡੇ ਮੁੱਖ ਮਹਿਮਾਨ ਪਹੁੰਚ ਚੁੱਕੇ ਨੇ। ਉਹਨਾਂ ਦਾ ਅਸੀਂ ਹਾਰਦਿਕ ਹਾਰਦਿਕ ਸਵਾਗਤ ਕਰਦੇ ਹਾਂ ਜੀ। ਤੇਲ ਚੋਤਾ ਹੋਣਾ ਜੀ, ਹਾਰ ਪਾਤਾ ਹੋਣਾ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਇਆ ਜੀ ਠੀਕ ਠਾਕ?
ਹਾਂ ਜੀ।
ਤਾਇਆ ਜੀ, ਐ ਤਾਂ ਮੇਰੇ ਚ ਕਮੈਂਟਰੀ ਵਾਲੀ ਗੱਲ ਹੈਗੀ ਆ।
ਹਾਂ, ਹਾਂ।
ਹੈ ਨਾ? ਹਾਂ, ਠੀਕ ਠਾਕ। ਕਿ ਸਿਹਤਾਂ ਕਾਇਮ ਆ ਤਾਇਆ ਜੀ?
ਹੈਂ ਜੀ?
ਸਿਹਤਾਂ ਕਾਇਮ ਆ?
ਹਾਂ, ਚੜ੍ਹਦੀ ਕਲਾ।
ਹਾਂ, ਵਧੀਆ।
ਤੇ ਹਾਂਜੀ।
ਮੈਨੂੰ ਯਾਰ 1 ਮਿੰਟ ਤੇਰੀ ਸੀ ਲੋੜ ਆ। ਮੈਂ ਟੀਕਾ ਲਵਾ ਕੇ ਆਉਣਾ, ਮੈਨੂੰ ਥੋੜੇ ਪੈਸੇ ਦੇ ਦਿਓ।
ਏ ਬਾਈ ਜੀ, ਆਹ ਨਾਮ ਚੇਂਜ ਕਰੇ ਚੈਨਲਾਂ ਦੇ। ਅੱਜ ਸਗੋਂ ਇੱਕ ਭੈਣ ਦਾ ਕਮੈਂਟ ਆਇਆ ਹੋਇਆ ਤਾ ਮੇਰੇ ਵਾਲੇ ਚੈਨਲ ਤੇ। ਪਹਿਲਾਂ ਨਾਮ ਓਹੋ, ਮੇਰਾ ਤੇਰਾ ਹੋਣ ਲੱਗ ਗਈ ਨਹੀਂ।
ਮੇਰਾ ਤੇਰਾ ਹੋਣ ਲੱਗ ਗਈ।
ਆਹੀ ਗੱਲ ਦਾ ਜਵਾਬ ਉਹ ਭੈਣ ਨੇ ਦਿੱਤਾ, ਭੈਣ ਨੇ ਨਹੀਂ ਦਿੱਤਾ ਉਹਨੇ, ਮਤਲਬ ਕਹਿ ਲਓ ਵੀ ਉਹ ਕਹਿੰਦੀ ਵੀ ਹਾਂ, ਵਧੀਆ ਕਰਿਆ ਤੁਸੀਂ। ਮੈਂ ਕਿਹਾ ਵੀ ਇਹ ਕਿਆ ਚੱਕਰ ਆ? ਪਹਿਲਾਂ ਹੈਗਾ ਤਾਂ ਰਵਿੰਦਰ ਔਜਲਾ ਚੈਨਲ ਦਾ ਨਾਮ, ਤੇ ਹੁਣ ਅਸੀਂ ਕਰਤਾ ਜੀ ਰਵਿੰਦਰ ਜੈਸਮੀਨ ਬਲੌਗਸ। ਉਹ ਭੈਣ ਨੇ ਦੇਖਿਆ ਵੀ ਇਹਨਾਂ ਨੇ ਰਵਿੰਦਰ ਔਜਲਾ, ਰਵਿੰਦਰ ਔਜਲਾ ਵੀ ਆਪਣਾ ਚੈਨਲ ਬਣਾ ਲਿਆ ਰਵਿੰਦਰ ਨੇ। ਤੇ ਭੈਣ ਕਹਿੰਦੀ, ਜਦ ਫਿਰ ਅੱਜ ਚੇਂਜ ਕਰਿਆ ਆਪਣਾ ਨਾਮ, ਭੈਣ ਕਹਿੰਦੀ, ਉਹ ਮੈਸੇਜ ਆਇਆ, ਕਹਿੰਦੇ ਹਾਂ, ਹੁਣ ਵਧੀਆ ਕਰਿਆ ਤੁਸੀਂ ਨਾਮ ਚੇਂਜ ਕਰਤਾ। ਕਹਿੰਦੀ ਮੈਨੂੰ ਤਾਂ ਐਂ ਹੋ ਗਿਆ ਤਾਂ ਵੀ ਪਤਾ ਨਹੀਂ ਕਿਆ ਗੱਲ ਹੋ ਗਈ ਵੀ ਆਪਣਾ ਚੈਨਲ ਬਣਾ ਲਿਆ ਰਵਿੰਦਰ। ਐਦਾਂ ਹੋ ਜਾਂਦਾ, ਪਰ ਨਹੀਂ, ਇਹੋ ਜੀ ਕੋਈ ਗੱਲਬਾਤ ਨਹੀਂ ਜੀ ਹੈਗੀ। ਇਹ ਪਤਾ ਕਿਆ ਚੱਕਰ ਆ, ਮੈਂ ਤੁਹਾਨੂੰ ਦੱਸਦਾ। ਹੁਣ ਨਾ ਜਿੱਦਾਂ ਮੰਨ ਲਓ ਬਾਹਰ ਅੰਦਰ ਤਾਂ ਚਲੋ ਰਹਿੰਦੇ ਹੀ ਆ ਅਸੀਂ ਸਵੇਰ ਤੇ ਸ਼ਾਮ ਤੱਕ, ਹੁਣ ਕਹਿ ਲਓ ਵੀ ਇੱਕ ਤਾਂ ਹੁਣ ਆਦਤ ਬਣ ਗਈ, ਇੱਕ ਉੱਦਾਂ ਵੀਡੀਓ ਬਣਾਉਣ 'ਚ ਖੁੱਲ੍ਹ ਜੇ ਗਏ, ਜਿੱਥੇ ਮਰਜ਼ੀ ਵੀ ਕੈਮਰਾ ਖੋਲ੍ਹ ਲਈਏ, ਹੁਣ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ।
ਪਹਿਲਾਂ ਪਹਿਲਾਂ ਹੈ ਤਾਂ ਥੋੜਾ ਜਿਹਾ, ਤੇ ਹੁਣ ਜਿੱਦਾਂ ਮੰਨ ਲਓ ਮੈਂ ਚੱਲ ਗਿਆ ਜੀ ਮੈਸਾਂ ਦੀ ਮੰਡੀ, ਉੱਥੇ ਮੰਨ ਲਓ ਮੈਂ ਬਲੌਗ ਬਣਾ ਲਿਆ, ਉਹ ਜੈਸਮੀਨ ਵਾਲੇ ਚੈਨਲ ਤੇ ਥੋੜਾ ਜਿਹਾ ਫਿਰ ਪਾਉਂਗੇ, ਮਤਲਬ ਉੱਥੇ ਵਿਊ ਨਹੀਂ ਆਉਣੇ, ਕਿਉਂਕਿ ਉੱਥੇ ਪਰਿਵਾਰਕ ਚੀਜ਼ਾਂ ਦੇਖ ਕੇ ਬੰਦੇ ਸਾਡੇ ਕੋਲ, ਸਾਡੇ ਵਿਊਅਰਸ ਜਿਹੜੇ ਜੁੜੇ ਵੇ ਆ।
ਉਹਨੇ ਵਿਊ ਨਹੀਂ ਦੇਣੇ ਇੰਨੇ। ਕਿਉਂਕਿ ਉੱਥੇ ਪਰਿਵਾਰਕ ਚੀਜ਼ਾਂ,
ਨਵਾਂ ਚੈਨਲ ਬਣਾਉਂਗੇ, ਉਹਦੇ ਪਰ ਜੋ ਕੁਝ ਪਾਉਂਗਾ ਉਹਦੇ ਅਕੋਰਡਿੰਗ ਸਾਡੇ ਕੋਲ ਬੰਦੇ ਜੁੜੂਗੇ। ਜੇ ਜੋ ਕੁਝ ਉਹਦੇ ਪਰ ਸ਼ੁਰੂ ਤੇ ਪਾਉਂਗਾ ਨਾ, ਸਾਡੇ ਕੋਲ ਉਹ ਬੰਦੇ ਮਤਲਬ ਜੁੜੂਗੇ। ਤੇ ਬਾਕੀ ਚਲੋ, ਧੰਨਵਾਦ ਆ ਸਾਰਿਆਂ ਦਾ। ਬਹੁਤ ਜਲਦੀ ਉਹਦੇ ਆਪਣੇ ਚੈਨਲ ਦੇ ਮੇਰੇ ਦੇ ਸਮਝ ਲਓ ਸਬਸਕ੍ਰਾਈਬਰ ਵੀ ਵਧੇ ਆ ਬਹੁਤ ਜਲਦੀ ਤੇ ਵਧੀਆ ਚੱਲ ਰਿਹਾ ਜੀ, ਮੰਨ ਲਓ ਕਹਿ ਲਓ।
ਸਬਸਕ੍ਰਾਈਬਰਸ ਜੁੜੇ ਆ।
ਤੇ ਬਾਕੀ ਹੁਣ
ਹੁਣ ਮੈਂ ਜਾ ਕੇ ਜੀ ਤੜਕਾ ਲਾ ਲਵਾਂ ਜੀ। ਹੁਣ ਰਵਿੰਦਰ ਸਿੰਘ ਜੀ ਮੈਸਾਂ ਚੱਲਣਗੇ ਜੀ। ਠੀਕ ਆ ਜੀ।
ਮੈਂ ਤਾਂ ਹੁਣ ਭਾਈ, ਅਸੀਂ ਤਾਂ ਹੁਣ ਆਪਣੀ ਡਿਊਟੀ ਕਰਨੀ ਓ ਆ।
ਤਾਂ ਹੀ ਤਾਂ ਕਹਿਨੀ ਆ।
ਹੁਣ ਮੈਸਾਂ ਚੋਣ ਦੇ ਬਾਅਦ ਐਡੇ ਐਡੇ ਢੇਰ ਲੱਗੇ ਹੋਏ ਆ ਜੀ।
ਕੋਈ ਟੈਨਸ਼ਨ ਨਹੀਂ ਲਈਦੀ, ਅੱਡੇ ਅੱਡੇ ਢੇਰ ਕਰਕੇ ਪਹਿਲੇ ਹੀ ਬੰਦਾ ਹਾਰ ਜਾਂਦਾ ਹੈ। ਹਾਂ, ਏਦਾਂ ਕਹੀਦਾ ਵੀ ਆਹ ਇੰਨਾ ਕੁ ਗੋਹਾ ਪਿਆ ਜੀ, ਨਿਬੇੜ ਦੇਣਾ ਫਟਾਫਟ।
ਉਹ ਤਾਂ ਫਿਰ ਹੈਗਾ ਹੀ ਆ, ਆਹੀ ਟੈਨਸ਼ਨ ਲੈਂਦੇ।
ਜੇ ਤੁਸੀਂ ਉਹ ਕਹਿਣ ਲੱਗ ਗਏ ਅੱਡੇ ਅੱਡੇ, ਜਿਹਨੇ ਮੈਸਾਂ ਦਾ ਕੰਮ ਸ਼ੁਰੂ ਕਰਨਾ ਹੋਇਆ, ਉਹਨੇ ਕਹਿਣਾ ਯਾਰ ਰਵਿੰਦਰ ਤਾਂ ਆਪ ਕਹਿੰਦਾ ਇੰਨੇ ਇੰਨੇ ਬੜੇ ਬੜੇ, ਸੋਚੀ ਨਾ ਹੁੰਦਾ।
ਨਾ ਨਾ, ਆਪਾਂ ਇੰਜੋਏ ਵੀ ਕਰੀਦਾ ਨਾਲ ਦੀ ਨਾਲ ਆਪਾਂ। ਉਹ ਤੇਰੀ ਗੋਹਾ ਲੱਗ ਗਿਆ।
ਕੋਈ ਨਹੀਂ, ਤੁਸੀਂ ਤਾਂ ਆ ਦੇਖੀ ਲੈ, ਲੈ।
ਆਹ ਗੱਲ ਪਤਾ ਕਿਆ ਹੈ, ਨਾਲ ਦੀ ਨਾਲ ਇੰਜੋਏ ਕਰੋ, ਨਾਲ ਦੀ ਨਾਲ ਆਪਣਾ ਕੰਮ ਕਰੋ।
ਓਕੇ।
ਲਓ ਜੀ, ਆ ਗਈ ਕਣਕ ਭਾਈ। ਹਾਂ ਜੀ ਬਾਬਾ ਜੀ, ਵਢਾ ਲਿਆ, ਵਢਾ ਲਿਆਂਦੀ?
ਵਢਾ ਲਿਆਂਦੀ ਜੀ।
ਨਿਬੜ ਗਿਆ ਉੱਥੇ?
ਨਾ, ਰਹਿੰਦਾ, ਅਜੇ ਰਹਿ ਗਿਆ ਕਿੱਲਾ ਕੁ।
ਕਿੱਲਾ ਕੁ ਰਹਿ ਗਿਆ, ਹੈਂ?
ਆਈ ਨਹੀਂ ਹੈ, ਉੱਥੇ ਟਰਾਲਾ ਭਰ ਗਿਆ ਤਾ।
ਅੱਛਾ। ਠੀਕ ਆ, ਠੀਕ ਆ।
ਹੋਣੀ ਤਾਂ ਬੁੱਗੀ ਕੀਤੀ, ਮਖਾਂ ਯਾਰ ਕਾਹਨੂੰ ਡੁੱਲਦੀ ਜਾਊਂਗੀ।
ਨਾ ਨਾ, ਫਿਰ ਕਿਆ ਫਾਇਦਾ?
ਹੋਰ।
ਰਿਸਕ ਵਾਲਾ ਕੰਮ ਹੋ ਜਾਂਦਾ। ਆ ਲੈ, ਲੱਡੂ ਆ ਗਿਆ।
ਹਾਂਜੀ।
ਲੈ।
ਕਿਆ ਹੋ ਗਿਆ?
ਦੇਖ ਤਾਂ ਕਿੱਦਾਂ ਆ ਕੇ ਜੱਫੀ ਪਾਈ, ਜਿੱਦਾਂ ਬਹੁਤ ਦੇਰ ਬਾਅਦ ਮਿਲੀ ਹੁੰਦੀ ਆ।
ਕਿਆ ਹੋਇਆ? ਇਹ ਲੈ। ਉਹ ਦੇਖੀ ਚਾਚੂ ਕਿਆ ਕਹਿੰਦਾ।
ਇੱਧਰ ਦੇਖ, ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ। ਚਾਚੀ ਕਾ।
ਮੰਮਾ।
ਹਾਂ। ਲੱਡੂ ਜਾ।
ਕਿੱਥੇ ਆਇਆ ਤੂੰ?
ਪਾਪਾ ਕਿੱਥੇ ਤੇ ਆਇਆ? ਕਿੱਥੇ ਤੇ ਆਇਆ ਪਾਪਾ? ਮਾਲਾ ਤੇ। ਕਹਿੰਦੀ ਮਾਲਾ। ਜਦੇ ਮਾਲਾ ਪਹੁੰਚਾ ਦਿੰਦੀ ਇੱਕ ਮਿੰਟ ਚ ਮਾਲਾ ਤੇ।
ਤੂੰ ਕਿਆ ਕਰਦਾ ਹੈ?
ਮਾਨਾ।
ਅੱਛਾ।
ਲਓ ਜੀ ਭਾਈ, ਕਣਕ ਆ ਗਈ, ਆਪਣਾ ਇੱਕ ਪਾਸੇ ਦਾ ਕੰਮ ਨਿਬੜ ਚੱਲਿਆ, ਕਿੱਲਾ ਕੁ ਰਹਿ ਗਿਆ। ਪਰਲੀ ਸਾਈਡ ਨੂੰ ਚੜ੍ਹ ਹੋਊ ਉੱਪਰ। ਤੇ ਸਾਡੇ ਵਾਲਾ ਟਰਾਲਾ ਕੋਈ ਉਹ ਆਹ ਮੈਂ ਕਿਹਾ ਪਤਾ ਨਹੀਂ ਕਿਤੇ ਉਹ ਆਹ ਤਾਂ ਉਦਾਂ ਹੀ ਬੰਨਿਆ ਵਾ ਪੈਪ ਟੈਂਪਰੇਰੀ ਜਾਈ ਹਨਾ।
ਆਂਟੀ, ਉਹ ਨਹੀਂ ਪਾਈ ਵੀ ਕਿੱਲ ਕੁੱਲ।
ਉਹ ਨਹੀਂ, ਇਹ ਤਾਂ ਦੂਜਾ ਹੀ ਆ, ਮੇਨ ਤਾਂ ਪੈਪ ਉੱਪਰ ਵਾਲਾ ਹੀ ਆ। ਆਹ ਢਿੱਡ ਜਾ ਬਹੁਤ ਆ ਗਿਆ ਬਾਹਰ ਨੂੰ ਵੈਸੇ।
ਆਹੀ ਆਇਆ ਵਾ।
ਪੈਪ ਯਾਰ ਆਹ
ਪਰ ਪਾਰ ਕਰਨੀ ਮੰਨ ਹੋਇਆ ਵਾ।
ਕਿਆ?
ਆਹ ਉਰਲੀ ਸਾਈਡ ਤੇ ਬੜਾ ਢਿੱਡ ਜਾ ਨਿਕਲਿਆ ਵਾ।
ਉਹ ਨਿਕਲ ਗਿਆ ਤਾਂ ਮੈਂ ਪੈਪ ਪਾਤਾ ਦੂਆ ਵਿੱਚ।
ਹੂੰ।
ਹਾਂ, ਪੈਪ ਤਾਂ ਹੀ ਪਾਇਆ ਵਾ ਇਹ।
ਅੱਛਾ।
ਪੈਪ ਪਾਤਾ, ਪੈਪ ਵਿੱਚ ਇੰਨਾ ਅੰਦਰ ਆ, ਕੋਈ ਚੱਕਰ ਨਹੀਂ ਹੈ।
ਪੱਲੀ ਉਦਾਂ ਥੱਲੇ ਤੱਕ ਹੈ ਨਾ?
ਹਾਂ, ਪੱਲੀ ਥੱਲੇ ਤੱਕ ਹੈਗੀ, ਢਿੱਡ 'ਚ ਨਿਕਲਣੇ ਕਰਕੇ ਪੱਲੜ ਉਹ ਪਾ ਸਕਦਾ ਮੈਂ ਪੈਪ ਵਿੱਚ।
ਅੱਛਾ।
ਹਾਂ ਹਾਂ।
ਠੀਕ ਆ, ਠੀਕ ਆ।
ਹੁਣ ਇਹ ਤੇ ਵੱਧ ਨਹੀਂ ਨਿਕਲਣਾ, ਦੱਬ ਗਿਆ ਹੁਣ ਤਾਂ ਜਿੰਨਾ ਦਬਣਾ ਉੱਪਰ ਤੱਕ ਫੁੱਲੇ ਆ।
ਬੈਠ ਬਹਿ ਕੇ ਜਾਣਾ।
ਦਾਣੇ ਹੁਣ ਸੈੱਟ ਹੋਈ ਪਏ ਆ, ਹੁਣ ਨਹੀਂ ਜਾਂਦਾ ਬਾਹਰ ਨੂੰ।
ਠੀਕ ਆ, ਠੀਕ ਆ। ਆਹੋ।
ਮੈਂ ਕਹਿੰਦੀ ਵਧਾਈਆਂ ਹੋ ਗਈਆਂ ਜੀ। ਭਾਜੀ ਖਾਲੀ ਹੱਥ ਆ ਗਏ।
ਕਾਹਦੀਆਂ ਵਧਾਈਆਂ?
ਕਣਕ ਲਿਆਏ।
ਉਹ ਕਣਕ ਫੇ ਵੇਚ ਜਦ ਵੇਚ।
ਟਰਾਲਾ ਟਰਾਲਾ ਦਾ ਚੌਥਾ ਪੰਜਵਾਂ ਹੋ ਗਿਆ, ਪਾਰਟੀ ਤਾਂ ਹੁਣ ਮੰਗੀ ਆ।
ਓਹੋ, ਅੱਗੇ ਤੁਸੀਂ ਲਿਆਉਂਦੇ ਹੋ ਮੰਡੀ 'ਚ ਜਦੋਂ ਸ਼ਾਮ ਨੂੰ ਆ, ਹੁਣ ਮੈਂ ਦੇਖ ਲਿਆ ਆਪਣੀ ਅੱਖਾਂ ਨਾਲ।
ਉਹ ਨਹੀਂ ਗੱਲ। ਅੱਛਾ, ਮਤਲਬ ਉਹ ਮੈਂ ਹੋਰ ਸਮਝਿਆ, ਇਹਦੇ ਕਹਿਣ ਦਾ ਮਤਲਬ ਆਏ ਆ ਵੀ ਟਰਾਲਾ ਭਰਿਆ ਵਾ ਅੱਜ ਘਰਾਂ ਆਇਆ, ਵੀ ਅੱਗੇ ਉਧਰ ਦੀ ਉਧਰੇ ਮੰਡੀ ਚੱਲ ਜਾ।
ਵੀ ਘਰਾਂ ਭਰਿਆ ਵੱਜ ਆਇਆ। ਹਾਂ ਹਾਂ।
ਆ ਭਾਜੀ ਅੱਗੇ ਬਾਹਰ ਲੈ ਜੰਨੇ ਆ। ਭਾਜੀ ਫਿਰ ਪਾਰਟੀ, ਮੈਂ ਸਭ ਨਾਲ ਛੋਟੀ ਆ।
ਹਾਂ। ਹਾਂ।
ਨਿਆਣਿਆਂ ਨਾਲੋਂ, ਨਿਆਣੇ ਤਾਂ ਜੰਮੇ ਤੇ ਬੜੇ, ਇਹਨਾਂ ਨੂੰ ਹਲੇ ਸਮਝਦੇ, ਇਹਨਾਂ ਦੇ ਬਿਹਾਫ ਤੇ ਮੈਂ ਖੜੀ ਆ।
ਅੱਛਾ।
ਤੁਸੀਂ ਹੁਣ ਬੜੇ ਆ ਇੱਧਰ।
ਭਾਈ, ਰਸਗੁੱਲੇ ਦਾ ਡੱਬਾ ਲੈ ਆਉਣਾ ਤਾਂ।
ਅੱਛਾ,
ਨਾ,
ਹਾਂ ਭਾਜੀ,
ਕਿਆ ਖਾਣਾ ਤਾਂ ਦੱਸ, ਬੋਲ।
ਭਾਜੀ ਨੂੰ ਪਤਾ ਕਿਆ ਖਾਣਾ ਮੈਂ।
ਹਾਂ।
ਇਹਨੇ ਚਮ ਚਮ ਖਾਣੀ ਆ ਬਸ।
ਉਹ ਪਤਾ ਕਿਆ ਹੁੰਦਾ ਏ?
ਦੇਖਿਆ ਭਾਜੀ, ਕਿਸੇ ਦਿਨ ਲੈ ਕੇ ਆਇਓ।
ਨਾ ਨਾ, ਕੋਈ ਚੱਕਰ।
ਪਤਾ ਕਿਆ ਹੁੰਦਾ ਵੈਸੇ ਗੱਲ ਪਤਾ ਮੇਨ ਕਿੱਦਾਂ ਹੁੰਦੇ ਹੋਈ ਕਰਦੀ ਆ, ਜਦ ਇੱਧਰ ਲਾਈਟ ਮਾਨੂੰ ਆਜੋ, ਜਦ ਆੜਤੀ ਤੇ ਕਹਿੰਦੇ ਜੱਟ ਹਿਸਾਬ ਕਰਾਉਂਦਾ ਹੁੰਦਾ ਨਾ, ਫੇਰ ਉਹ ਤੇ ਬਾਅਦ ਮਠਿਆਈ ਘਰਾਂ ਲਿਆਉਂਦਾ ਹੁੰਦਾ।
ਅੱਛਾ, ਥੋੜੀ ਜਿਹੀ ਮਠਿਆਈ ਦੀ ਗੱਲ ਮੈਂ ਪਤਾ ਕੀ ਸੋਚਿਆ ਵਾ ਤਾਂ ਵੀ ਭਾਜੀ ਨੇ ਕਹਿਣਾ ਆਜੋ ਕੱਲਾ ਕੱਲਾ ਚੜੋ ਟਰਾਲੀਆਂ ਪਰ, ਟਰਾਲੀ ਪਰ ਸੌਰੀ, ਭਰੋ ਥੈਲੇ।
ਹਾਂ। ਹਾਂ। ਹੂੰ। ਹਾਂ।
ਠੀਕ ਆ, ਅਸੀਂ ਭਾਜੀ ਕੋ ਕੰਡੀਸ਼ਨ ਰੱਖਣੀ ਤੀ ਵੀ ਅਸੀਂ ਤੁਹਾਡੇ ਥੈਲੇ ਭਰ ਦਿੰਦੇ, ਸਾਨੂੰ ਇੱਕ ਇੱਕ ਸੂਟ ਦਵਾ ਦਿਓ ਹੋਰ।
ਅੱਛਾ, ਸੂਟਾਂ ਦਾ ਨਾ ਰੱਜਿਓ ਤੁਸੀਂ।
ਠੀਕ ਹੈ, ਤੇ ਭਾਜੀ ਨੇ ਸੂਟ ਤਾਂ ਦਵਾਣੇ ਤੇ ਅਸੀਂ ਭਾਜੀ ਨਾਲ ਕਹਿਣਾ ਤਾਂ ਇੱਕ ਡੱਬਾ ਵੀ ਫੜ ਲਿਆਇਓ।
ਹੈਂ? ਹਾਂ। ਹੁਣ ਤਾਂ ਸੁੱਖ ਨਾਲ ਘਰ ਦੀ ਦੁਕਾਨ ਆ ਸੂਟਾਂ ਦੀ। ਹੈਂ?
ਯਾਰ ਉਹ ਗੱਲ ਕੁਛ ਹੋਰ ਹੈ, ਉਹ ਸੇਲ ਨੂੰ ਹੈ। ਜਿਹੜਾ ਭਾਜੀ ਨੇ ਜਾ ਕੇ ਦੁਕਾਨ ਪਰ ਬਿਠਾ ਲਿਆ ਵੀ ਲੋ ਭਾਈ ਤੁਹਾਨੂੰ 2000 ਰੁਪਇਆ ਦਿੱਤਾ, ਤੁਹਾਨੂੰ 1000 ਰੁਪਇਆ ਦਿੱਤਾ, ਕਰ ਲਓ ਆਪਣੇ ਪਸੰਦ ਦੇ ਜਿਹੜੇ ਸੂਟ ਪਸੰਦ ਕਰਨੇ।
ਹੂੰ। ਹੂੰ।
ਉਹ ਚੀਜ਼ ਵੱਖਰੀ ਆ,
ਉਹ ਚੀਜ਼ ਵੱਖਰੀ
ਹਾਂ।
ਉਹ ਚੀਜ਼ ਵੱਖਰੀ ਆ।
ਆ। ਇਹ ਸਮਝ ਗਏ? ਦੇਖਿਆ
ਹਾਂ
ਚੱਲ ਕੋਈ ਨਾ।
ਨਹੀਂ? ਆਪਣੀ ਦੂਸਰੀ ਕਣਕ ਕਦ ਆਉਣੀ ਹੈ ਜਿਹੜੀ ਆਪਾਂ ਘਰ ਸਟੋਰ ਕਰਕੇ ਰੱਖਦੇ ਹੁੰਨੇ ਆ?
ਉਹ ਆਪਾਂ ਨਾਲੇ ਲੈ ਜਾਣੀ ਉਹ ਮੰਡੀ 'ਚ, ਉੱਥੀ ਤੇ ਪੱਖਾ ਲਵਾ ਕੇ
ਸਾਫ਼ ਕਰਾ ਕੇ ਇਹਦੇ ਵਿੱਚ ਲਿਆਉਣੇ।
ਹਾਂ, ਸਾਫ਼ ਕਰਾ ਕੇ ਲਿਆਣੀ, ਲਿਆ ਕੇ ਸਿੱਧੀ ਉਹਦੇ 'ਚ ਡਰਮਾਂ 'ਚ।
ਹਾਂ।
ਫਿਰ ਉਹਦੇ ਵਿੱਚ ਵੀ ਜਿਹੜੇ ਤੁਸੀਂ ਢੋਲਾਂ 'ਚ ਕਹਿੰਦੇ ਭਰਨ ਨੂੰ, ਉਹਦੇ ਵਿੱਚ ਵੀ ਤਾਂ ਥੈਲਿਆਂ 'ਚ ਭਰ ਕੇ ਜਾਣੀ ਉੱਥੇ ਤੱਕ।
ਹਾਂ। ਆਹੋ, ਫਿਰ ਉਹ ਥੈਲੇ ਸਿੱਧੇ ਢੋਲਾਂ 'ਚ।
ਭਰਨੀ ਤਾਂ ਹੈਗੀ ਆ, ਤੁਹਾਨੂੰ ਬੰਦੇ ਤਾਂ ਚਾਹੀਦੇ ਹੋਣੇ, ਅਸੀਂ ਹੈਗੇ ਆ।
ਓਹੋ। ਠੀਕ ਆ।
ਸਾਡੀ ਤਨਖਾਹ ਲੱਗਣੀ ਬਸ ਹਜ਼ਾਰ ਹਜ਼ਾਰ ਰੁਪਈਆ, ਤਾਂ ਤੁਹਾਨੂੰ ਕਹਿਨੀ ਆ।
ਅੱਛਾ। ਠੀਕ ਆ, ਠੀਕ ਆ, ਕੋਈ ਨਾ, ਤੂੰ ਤਨਖਾਹ ਲੈ ਲਈ। ਕਿੰਨੀ ਤਨਖਾਹ ਲੈਣੀ ਤੈਂ?
ਯਾਰ ਇੱਕ ਮਿੰਟ, ਮੈਂ ਚੀਕਤਾ ਲਵਾਂ ਬਾਬਿਆਂ ਨੂੰ।
ਉਹ ਗਿਰ ਨਾ ਜਾਈ ਬਾਬਾ ਤੂੰ। ਹਾਂ।
ਯਾਰ ਇੱਕ ਪਾਸੇ ਜੇ ਮੈਂ ਗੋਹੇ ਨੂੰ ਦੇਖ ਕੇ ਕਹਿ ਦਵਾਂ ਆਏ ਹਾਏ, ਫੇਰ ਕਹੂੰਗੇ ਜੱਚਾਂ ਜੀ ਖੂਜੀ ਹੋ ਕੇ ਆਏ ਕਰਦੀ ਆ। ਹੁਣ ਜਦ ਮੈਂ ਏਦਾਂ ਦੇਖਦੀ ਆ, ਆ ਦੇਖੋ
ਉਹ ਦੇਖ ਉਧਰ ਬਾਪਾ। ਹੂੰ।
ਸਾਡੇ ਪਰ ਦਾਊਂ ਵਾਲੇ ਬਾਬੇ ਦੀ ਕਿਰਪਾ, ਐਦਾਂ ਦੀ ਗੱਲ ਨਹੀਂ ਹੈਗੀ।
ਹਾਂ, ਬਿਲਕੁਲ।
ਹੁਣ ਤਾਂ ਮੈਨੂੰ ਪਤਾ ਵੀ ਲੱਗ ਗਿਆ, ਮੈਂ ਭਾਜੀ ਨੂੰ ਪੁੱਛਦੀ ਹੁੰਦੀ ਆ ਵੀ ਜਦ ਤੁਸੀਂ ਮੰਡੀ 'ਚ ਜਾਂਦੇ ਆ, ਭਾਜੀ ਆਪਣੀ ਕਿੰਨੀ ਕੁਆਂਟਲ ਹੋਈ, ਫਿਰ ਉਹਨੂੰ ਮੈਂ 2500 ਨਾਲ ਗੁਣਾ ਕਰਕੇ ਦੇਖਦੀ ਹੁੰਦੀ ਆ ਵੀ ਇੰਨੀ ਹੋਈ।
ਹਾਂ। ਹੂੰ ਹੂੰ ਹੂੰ
ਫਿਰ ਮੈਂ ਪਤਾ ਕਿਆ ਕਰਦੀ ਆ ਭਾਜੀ, ਤਿੰਨੇ
ਉਹ ਉਹਦੇ ਨਾਲ 97 ਕੁਇੰਟਲ ਮਾਲ ਹੋਇਆ ਤਾ, 98 ਸੌਰੀ।
ਹਾਂ
ਮੈਨੂੰ ਕਹੋ ਵੀ 7 ਕੇ ਕੁਇੰਟਲ ਮਾਲ ਹੋਇਆ ਟਰਾਲੀ ਚ। ਬਸ 7 ਨਹੀਂ 97 ਹੋਈ ਆ।
ਫਿਰ ਮੈਂ ਹੁਣ ਕਿਆ ਕਰਦੀ, ਤਿੰਨੇ ਦੀਦੀਆਂ ਨੂੰ ਫੋਨ ਲਾਉਂਦੀ ਹੁੰਦੀ ਆ। ਮੈਂ ਕਿਹਾ ਤੁਹਾਡੀ ਕਿੰਨੀ ਕਿੰਨੀ ਕਣਕ ਵਿਕੀ?
ਹਾਂ
ਉਹ ਕਹਿੰਦੇ ਕਿਆ ਗੱਲ ਆ?
ਹੂੰ
ਮੈਂ ਕਿਹਾ ਵੀ ਮੈਨੂੰ ਮਤਲਬ ਹਿਸਾਬ ਕਿਤਾਬ ਪਤਾ ਹੋਣਾ ਚਾਹੀਦਾ ਮਾੜਾ ਜਿਹਾ, ਵੀ ਜੇ ਮੈਨੂੰ ਕੋਈ ਪੁੱਛ ਲਵੇ ਵੀ ਤੂੰ ਅੱਜ ਕੱਲ੍ਹ ਦੀ ਪੜ੍ਹੀ ਲਿਖੀ ਕੁੜੀ ਆ, ਵੀ ਸਾਨੂੰ ਦੱਸ ਵੀ ਹੁਣ ਕਣਕ ਦਾ ਸੀਜ਼ਨ ਚੱਲ ਰਿਹਾ, ਕਿਆ ਰੇਟ ਆ ਕਣਕ, ਫਿਰ ਮੈਂ ਕਿਆ ਕਹੂੰਗੀ?
ਅੱਛਾ। ਹੂੰ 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 ਹਾਂ ਬਾਈ, ਉਹਦਾ ਸਰਕਾਰੀ ਰੇਟ ਕਿਆ ਕਣਕ ਦਾ?
24 24 25।
24-25 ਆ, 2425 ਰੁਪਈਆ।
ਆਹੋ
ਹੂੰ, ਤੂੰ 2500 ਨਾਲ ਗੁਣਾ ਕਰੀ ਜਾਂਦੀ।
ਯਾਰ, ਤੁਸੀਂ ਉਹ ਕਿਹਾ ਤਾਂ ਵੀ 24-25 ਦੀ ਜਗ੍ਹਾ 2500 ਹੀ ਲਾ ਲੈ ਕਰ, ਕੋਈ ਨੀ। ਉਹ ਮੈਨੂੰ ਪਤਾ ਵੀ 2425 ਰੁਪਈਏ ਆ, ਰੁਪਈਏ ਆ।
ਹਾਂ
ਦੇਖੋ ਹੁਣ ਜੇ ਮੈਂ ਇਹ ਗੱਲਾਂ 'ਚ ਭਾਜੀ ਨਾਲ ਮਾੜਾ ਜਿਹਾ ਇੰਟਰਸਟ ਰੱਖੂੰਗੀ, ਠੀਕ ਹੈ, ਅੱਗੇ ਨੂਰ ਰਾਈ ਮਨਕੀਰਤ ਰਾਈ ਦੇਖ ਕੇ ਉਹਨਾਂ 'ਚ ਆਪਾਂ ਇੰਟਰਸਟ ਥੋਪਾਂਗੇ ਇਦਾਂ ਦੇ ਵੀ ਸਾਰੇ ਕੰਮ ਬਾਰੇ ਨੌਲੇਜ ਹੋਣੀ ਚਾਹੀਦੀ ਹੈ।
ਹਾਂ ਹੂੰ ਹੂੰ ਹਾਂ, ਇਹ ਤਾਂ ਗੱਲ,
ਕਿਸ ਟਾਈਮ ਕੁਛ ਨਹੀਂ ਪਤਾ ਕਿਸ ਟਾਈਮ ਕਿਹਦੀ ਚੀਜ਼ ਦੀ ਲੋੜ ਪੈ ਜਾਵੇ।
ਇਹ ਤਾਂ ਗੱਲ ਹੈ।
ਭਾਜੀ ਹੁਣ ਤੁਸੀਂ ਟੈਨਸ਼ਨ ਨਹੀਂ ਲੈਣੀ, ਮੈਂ 60% ਗੱਡੀ ਸਿੱਖ ਲਈ।
ਹੂੰ
ਓਕੇ, ਅੱਛਾ,
ਪੁੱਛੋ ਪੁੱਛੋ ਇਹਨਾਂ ਨੂੰ,
ਹੂੰ
ਠੀਕ ਹੈ, ਠੀਕ ਹੈ।
ਸੀਰੀਅਸ ਦੱਸੋ।
ਹਾਂ, ਸੀਰੀਅਸ ਆ। 60 ਪਰ
ਭਾਜੀ ਇੱਕ ਮੈਨੂੰ ਬੈਕ ਕਰਨੀ ਨਹੀਂ ਆਈ, ਮੈਂ ਤੁਹਾਨੂੰ ਦੱਸਾਂ, ਉਹ ਮੈਂ
ਸਿੱਧੀ ਚਲਾਉਣੀ ਆ ਗਈ ਬਸ।
ਸਿੱਧੀ ਚਲਾ ਲੈਂਦੀ ਆ।
ਸਿੱਧੀ ਚਲਾਉਣੀ ਆ ਗਈ, ਮੋੜਨਾ ਵੀ ਆ ਗਿਆ ਮੈਨੂੰ।
ਹਾਂ
ਜਦ ਜਿੱਥੇ ਬੈਕ ਆਣੀ ਹੋਈ ਇਹਨੂੰ ਫੋਨ ਕਰਕੇ ਬੁਲਾ ਲਿਆ ਕਰੀਏ, ਬੈਕ ਕਰ ਲਿਆ।
ਨਾ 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 ਨਾ, ਤੁਸੀਂ ਹੋ ਗਏ, ਇਹ ਹੋ ਗਏ, ਇੱਕ ਬਾਲਾ ਵਾਲਾ ਪਾਪਾ ਹੋ ਗਿਆ। ਜਦ ਤਿੰਨਾਂ ਨੇ ਕਹਿਤਾ ਵੀ ਹੁਣ ਤੋਂ ਬਾਜ਼ਾਰ 'ਚ ਗੱਡੀ ਲੈ ਕੇ ਜਾਣ ਦੇ ਕਾਬਿਲ ਹੈ, ਫੇਰ ਲੈ ਕੇ ਜਾਵਾਂਗੇ
ਹਾਂ,
ਹਾਂ,
ਆਪਾਂ।
ਫੇਰ ਲੈ ਕੇ ਜਾਵਾਂਗੇ।
ਏਦਾਂ ਗੱਲ ਆ। ਆਏ ਤਾਂ ਮੈਂ ਫੂਲ ਤੇ ਮਾਲਾ ਤੱਕ ਗੱਡੀ ਆਪ ਚਲਾ ਕੇ ਲੈ ਕੇ ਗਈ ਆ, ਪੁੱਛ।
ਠੀਕ ਆ। ਨਹੀਂ ਹਾਂ, ਇੱਕ ਦਿਨ ਲੈ ਗਈ ਬਾਈ ਇਹ।
ਨਾ ਚੱਲ ਫੇਰ ਵਧੀਆ।
ਹਾਂ
ਮੋੜ ਮੂੜ ਵੀ ਆਪ ਕਰਿਆ, ਠੀਕ ਹੈ, ਬ੍ਰੇਕਾਂ ਵੀ ਆਪ ਲਾਈਆਂ, ਸਟਾਰਟ ਵੀ ਆਪ ਕਰੀ, ਸਾਰਾ ਕੁਝ ਤੋਰੀ ਵੀ ਆਪ।
ਹੂੰ ਬਿਲਕੁਲ ਬਿਲਕੁਲ।
ਨਾ ਠੀਕ ਹੈ, ਸਭ ਤੋਂ ਵਧੀਆ।
ਹਾਂ ਹਾਂ, ਇਹ ਤਾਂ ਹੈ।
ਅਗਲੀ ਕਣਕ ਨੂੰ ਭਾਜੀ ਨਾਲ ਫਿਰ ਟਰੈਕਟਰ ਪਰ ਸਾਥ ਜੈਸਮੀਨ ਦਊ।
ਉੱਥੇ ਜਾ ਕੇ ਘਰ ਕੋਲ ਜਾ ਕੇ ਪਤਾ ਕਿਆ ਕਹਿੰਦੀ? ਇਹ ਜੀ, ਇਹ ਜੀ ਚਾਚੇ ਨੂੰ ਫੋਨ ਲਾਈ, ਚਾਚੇ ਨੂੰ ਫੋਨ ਲਾਈ। ਮੈਂ ਕਿਹਾ ਕਿਆ ਹੋ ਗਿਆ? ਇਹ ਜੀ ਮੈਨੂੰ ਦੇਖੋਗੇ ਗੱਡੀ ਚਲਾਉਂਦੇ।
ਪਤਾ ਮਾਂ ਬਾਪ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਵੀ ਉਹਦਾ ਘਰ ਵਾਲਾ ਹਰ ਪਾਸੇ ਸਪੋਰਟ ਕਰਦਾ।
ਉਹ ਤਾਂ ਭਲਾ ਹੈਗਾ। ਮੈਂ ਚਾਚੇ ਨੂੰ ਕਰਿਆ ਫੋਨ, ਮੈਂ ਕਿਹਾ ਚਾਚਾ ਜੀ ਆਇਓ ਮਾੜਾ ਬਾਹਰ ਨੂੰ।
ਨੂੰ ਨਾ ਗਿਰ ਜਾਊਗਾ ਪੁੱਤ, ਗਿਰ ਜਾਊਗਾ, ਆ ਜਾ।
ਕਹਿੰਦਾ ਕਿਆ ਹੋ ਗਿਆ? ਉਹ ਮੈਂ ਕਿਹਾ ਜੀ ਜੈਸਮੀਨ ਗੱਡੀ ਚਲਾਉਂਦੀ। ਕਹਿੰਦਾ ਸਿਰੇ ਲੱਗ ਗਏ।
ਉਹ ਆਏ ਕਹੇ, ਕਹਿੰਦਾ ਪਹੁੰਚ ਗਏ ਸਿਰੇ ਤੁਸੀਂ। ਨਾਲੇ ਪਾਪਾ ਨੇ ਕਿਹਾ ਵੀ ਮੈਨੂੰ ਮੇਰੀ ਧੀ ਪ੍ਰਮਾਣ ਆ ਵੀ ਲੈ ਕੇ ਆਊਗੀ ਸਿਰੇ।
ਨਹੀਂ, ਉਹ ਮਖੌਲ ਕਰਦਾ ਹੁੰਦਾ। ਦੇਖੀ ਗਿਰ ਗਿਆ ਨੂੰ।
ਪਰ ਮੈਂ ਹੁਣ ਪ੍ਰੋਮਿਸ ਕਰਦੀ ਆ
ਅੱਛਾ, ਉੱਠ ਖੜ, ਉੱਠ ਖੜ ਉੱਠ।
ਹਾਂ
ਅੱਛਾ ਨਹੀਂ, ਚੱਲ ਚੱਲ।
ਅਗਲੀ ਕਣਕ 'ਚ
ਹਾਂ,
ਉਹ ਦੇਖੀ ਪੁੱਤ, ਉਹ ਦੇਖੀ ਕੀੜੀ ਮਰ ਗਈ, ਉਹ ਦੇਖੀ,
ਭਾਜੀ ਨਾਲ ਪੂਰਾ ਸਾਥ ਦਊਂਗੀ।
ਕੀੜੀਆਂ ਮਰ ਗਈਆਂ ਪੁੱਤ।
ਉਹ ਦੇਖੀ, ਉਹ ਦੇਖੀ ਕੀੜੀ। ਹਾਂ ਦੇਖ, ਚੜਾ ਕੀੜੀ ਮਰ ਆ, ਦੇਖੀ ਚੱਕੇ ਆ, ਦੇਖ, ਦੇਖੀ ਕੀੜੀ ਇਹ, ਦੇਖੀ ਕੀ ਕੀੜੀ ਆ।
ਹਾਂ, ਕੀੜੀਆਂ ਮਰ ਗਈਆਂ, ਕੀੜੀਆਂ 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 ਮਰ ਗਈਆਂ, ਕੀੜੀਆਂ ਕੀੜੀਆਂ ਕੀੜੀਆਂ।
ਉਹ ਮਖੌਲ ਕਰਦੇ ਹੁੰਦੇ ਆ, ਤੈਨੂੰ ਆਏ ਨੀ ਥੋੜੀ ਕਹਿੰਦੇ ਆ ਵੀ ਹਾਂ ਤੈਨੂੰ ਚਲਾਉਣੀ ਨਹੀਂ ਆਉਂਦੀ,
ਚਾਚੀ ਨੂੰ ਪੰਪ ਲਗਾ ਦੇ ਇੱਕ।
ਨਾ ਨਾ, ਮੈਨੂੰ ਏਦਾਂ ਹੁੰਦਾ ਵੀ ਬਸ ਜੇ ਕਿਸੇ
ਮਖੌਲ ਕਰਦੇ।
ਨਹੀਂ ਚੱਲ ਵੈਸੇ ਬਹੁਤ ਚੰਗੀ ਗੱਲ ਆ ਜੇ ਸਾਧਨ ਸਿੱਖ ਜਾਵਾ ਘਰ ਚ ਕੋਈ,
ਟਾਈਮ ਕਿਸੇ ਨੂੰ ਕੋਈ ਪ੍ਰੋਬਲਮ ਹੋ ਗਈ। ਹਾਂ
ਹਾਂ
ਤੂੰ ਮੈਂ ਨਾ ਹੋਵਾ, ਬੰਦਾ ਲਿਜਾਣੇ ਜੋਗਾ ਤਾਂ ਹੁੰਦਾ
ਹਾਂ,
ਬਿਲਕੁਲ ਬਿਲਕੁਲ,
ਹੀ ਆ ਯਾਰ।
ਹੁਣ ਜੇ
ਹਾਂ।
ਹਾਂ ਹਾਂ
ਟਰੈਕਟਰ ਇੱਥੇ ਖੜਾ, ਭਾਜੀ ਖੇਤਾਂ ਨੂੰ ਗਏ ਵੇ, ਤੁਸੀਂ ਦੁੱਧ ਪਾਉਣ ਗਏ ਵੇ,
ਹਾਂ।
ਹੂੰ।
ਇੱਥੇ ਹੁਣ ਕਹਿ ਦੇਵੇ ਵੀ ਜੈਸਮੀਨ ਟਰੈਕਟਰ ਮੋੜ ਕੇ ਮਾੜਾ ਜਿਹਾ ਉੱਧਰ ਨੂੰ ਲਾ ਦੀ, ਉੱਥੇ ਲਾ ਦੀ
ਹਾਂ
ਉਹ ਸੌ ਚੀਜ਼ ਹੁੰਦੀ, ਕੋਈ ਝਾੜੂ ਮਾਰਨਾ, ਕੁਛ ਕਰਨਾ, ਕੋਈ ਅੱਗੇ ਪਿੱਛੇ ਚੀਜ਼ ਆ ਗਈ, ਕੋਈ ਗੱਡੀ ਆ ਗਈ, ਬੰਦਾ
ਵੀ ਉੱਥੇ ਕਰਨਾ। ਹਾਂ
ਹਾਂ,
ਅੱਗੇ ਪਿੱਛੇ ਕਰਨਾ, ਚੀਜ਼ ਆਉਂਦੀ ਹੋਵੇ ਫਾਇਦਾ ਤਾਂ ਬਹੁਤ
ਬਸ
ਫਾਇਦਾ ਹੀ ਆ, ਫਾਇਦਾ ਹੀ ਆ, ਸਹੀ ਗੱਲ ਆ।
ਬੰਦੇ ਨੂੰ।
ਏਦਾਂ ਕਰਕੇ ਮੈਂ ਚਾਹੁੰਦੀ ਭਾਜੀ ਦਾ ਮਾੜਾ ਜਿਹਾ ਪ੍ਰੈਸ਼ਰ ਘਟੇ।
ਹੂੰ
ਮੈਂ ਸੋਚਦੀ ਆ ਹਲੇ, ਬਾਕੀ ਬਾਬਾ ਜੀ ਨੇ ਕਰਾ ਦੇਣਾ, ਇੰਪਲੀਮੈਂਟ ਕਰ ਦੇਣਾ।
ਹੂੰ, ਬਿਲਕੁਲ ਬਿਲਕੁਲ, ਹਾਂ।
ਠੀਕ ਆ, ਚਲੋ ਜੀ ਫਿਰ ਹੁਣ ਬਹੁਤ ਬਹੁਤ ਵਧਾਈਆਂ ਹੋ ਗਏ।
ਮਾੜਾ ਜਿਹਾ ਟਰਾਲੇ ਪਰ ਨਿਗਾਹ ਮਾਰ ਲਈਏ ਬਾਬੇ ਦੀ ਕਿਰਪਾ ਨਾਲ।
ਮਾਰੋ ਮਾਰੋ,
ਜ਼ਿਮੀਦਾਰ ਕਹਿੰਦੇ ਹੁੰਦੇ ਵੀ ਜਦ ਤੱਕ ਫਸਲ ਆਏ ਹੱਥ ਮਾ ਫੜ ਕੇ ਨਹੀਂ ਨਾ ਦੇਖਦੇ, ਜਦ ਤੱਕ ਕਹਾਣੇ ਵੀ ਸਬਰ ਜਿਹਾ ਨਹੀਂ ਆਉਂਦਾ।
ਤਾਂ ਹੀ ਤਾਂ ਮੈਂ ਉੱਪਰ ਚੜ ਕੇ ਹੱਥ ਚਲਾ ਕੇ
ਹੂੰ। ਲਓ ਜੀ, ਦਾਣਾ ਤਾਂ ਇਹਦਾ ਵੀ ਕਣਕ ਦਾ ਠੀਕ ਆ ਤੇ ਹਾਂ।
ਵਧੀਆ ਹੋ ਗਈ।
ਲਓ ਭਾਈ, ਬਾਬੇ ਦੀ ਕਿਰਪਾ ਨਾਲ ਇੱਕ ਪਾਸੇ ਤੇ ਅਸੀਂ ਹੁਣ ਹੈਂ।
ਇਹ ਜੀ ਆਹ ਕੌਣ ਹੈ? ਸਰਦਾਰ ਨਛੱਤਰ ਸਿੰਘ। ਨਹੀਂ, ਇਹ ਕਿਸੇ ਦਾ ਟਰਾਲਾ ਕਿ ਆਪਣੇ
ਹਾਂ ਨਹੀਂ, ਆਪਣੇ ਵਾਲਾ ਨਹੀਂ ਹੈ ਇਹ, ਪਿੰਡ ਦੇ ਹੀ ਆ ਆਪਣੇ, ਉਹ ਪਰਲੀ ਸਾਈਡ ਘਰ ਆ, ਉਹਨਾਂ ਦਾ ਟਰਾਲਾ ਹੈ।
ਪਿੰਡ ਦੇ? ਵਾਹਿਗੁਰੂ ਬਾਬਿਆਂ ਦੀ ਕਿਰਪਾ ਨਾਲ ਸਾਰਿਆਂ ਦੇ ਘਰ ਫਸਲ ਏਦਾਂ ਹੋਣ, ਖੁਸ਼ੀ ਰਹਿਣ। ਬਾਕੀ ਵਾਧੇ ਘਾਟੇ ਚੱਲਦੇ ਰਹਿੰਦੇ ਆ, ਜ਼ਿੰਦਗੀ ਦਾ ਦਸਤੂਰ ਹੈ।
ਹਾਂ ਬਿਲਕੁਲ, ਚੱਲਦੇ ਰਹਿੰਦੇ ਆ।
ਠੀਕ ਹੈ ਜੀ, ਫਿਰ ਹੁਣ ਆਪਾਂ ਅਗਲੇ ਬਲੌਗ 'ਚ ਮਿਲਦੇ ਆ।
ਹਾਂ,
Thank you so much. Sardar ji ਨੇ ਫਾਇਦਾ ਚੱਕ ਲਿਆ ਮੇਰੇ ਬੋਲਣ ਦਾ।
ਸਤਿ ਸ਼੍ਰੀ ਅਕਾਲ ਜੀ। ਲਓ ਭਾਈ, ਇੱਧਰ ਚੱਲ ਪਈ ਜੀ ਹੁਣ ਚੁਆਈ। ਬਾਈ ਨੇ ਕਹਿਣਾ ਆਉਂਦੀ ਸਾਰ ਡੰਗਰਾਂ 'ਚ ਬਾੜ ਤੇ। ਉਹ ਮੈਂ ਹਜੇ ਉੱਧਰ ਵੀਡੀਓ ਬਣਾਉਂਦਾ, ਜਿੰਨੇ ਨੂੰ ਬਾਈ ਆ ਕੇ ਮਸ਼ੀਨ ਲਾ ਕੇ ਬਹਿ ਗਿਆ ਜੀ। ਤੇ ਗਾਵਾਂ ਰਹਿ ਗਈਆਂ ਸਾਡੀਆਂ ਥੋੜੀਆਂ ਜਿਹੀਆਂ ਚੋਣੇ ਨੂੰ, ਬਾਕੀ ਕੰਮ ਗਿਆ ਸਾਡਾ ਨਿਬੜ। ਹਾਂਜੀ, ਨਿਬੜਿਆ ਕਾਹਨੂੰ, ਪਰ ਹਜੇ ਤਾਂ ਪਈ ਢੇਰ ਗੋਹਾ ਪਿਆ ਜੀ ਹਜੇ ਚੱਕਣ। ਤੇ ਬਿੱਟੂ ਸਾਡਾ ਲੱਗਿਆ ਵਾ ਆਪਣੀ ਡਿਊਟੀ।
ਕੀ ਕਰਤਾ ਹੈ?
ਬਿੱਟੂ ਭਾਈ ਆਪਣਾ ਪਾਣੀ ਲੱਗਿਆ ਵਾ ਪਿਲਾਉਣ ਡੰਗਰਾਂ ਨੂੰ।
धोया टूटी पर।
ਕਿਆ ਕਰਦੀ ਆ ਇਹ?
बाल्टीन धो रहा है।
ਹਾਂਜੀ,
बाल्टीन लेके जाता है टूटी पर।
ਤੈਂ ਕਿੱਥੇ ਰੱਖਣੀ ਹੈ? ਉੱਥੇ ਜਾ ਰੱਖ ਦੇ, ਲੈ ਜਾ ਬਾਲਟੀ ਜਿੱਡੀ ਆਪ ਆ।
देख ला।
ਲੈ ਜਾ ਲੈ ਜਾ, ਦੋਹੇ ਹੱਥਾਂ ਨਾਲ ਚੱਕ, ਦੋਹੇ ਨਾਲ। ਸ਼ਾਬਾਸ਼, ਦੇਖ ਲਓ ਬਾਈ, ਉਹ ਤੇਰੀ ਐਨ ਸਮਝਦੀ ਆ ਗੱਲ ਨੂੰ ਵੈਸੇ ਤਾਂ। ਕੱਦੂ ਜਿਹਾ ਇੱਧਰ ਨੂੰ ਲਿਆ, ਇੱਧਰ ਨੂੰ ਪੁੱਤ, ਉਰੇ ਰੱਖ ਦੇ, ਉਰੇ ਰੱਖ ਦੇ। ਇਹ ਹਾਂ, ਇਹ ਇੱਥੇ ਰੱਖ ਦੇ ਮੇਰਾ ਪੁੱਤ, ਇਹਨੂੰ ਫਿਰ ਧੋ ਦੂੰਗੀ ਮੰਮਾ, ਹਨਾ? ਜਾਂ ਉਹ ਵੀ ਚੱਕ ਲਿਆ।
ਹਾਂ, ਇਹ ਭਾਈ ਕੰਮ ਬਹੁਤ ਕਰਦੀ ਸਾਡੀ ਨੂਰੂ। ਲਿਆ, ਚੱਕ ਲਿਆ ਬਾਲਟੀ ਨੂੰ। ਓਏ, ਇਹ ਵੀ ਵਿੱਚੇ ਰੱਖ, ਇਹ ਦੂਈ ਬਾਲਟੀ 'ਚ ਰੱਖ ਦੇ, ਉਹ ਦੂਜੀ 'ਚ। ਇਹ ਆ ਦੇਖ, ਐਨ ਸਮਝਦੀ ਪੂਰੀ ਗੱਲ। ਆ ਜਾਓ, ਆ ਜਾਓ, ਆ ਜਾਓ, ਲਿਆਓ, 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 ਲਿਆਓ ਜੀ। ਲਿਆ, ਲਿਆ ਪੁੱਤ। ਸ਼ਾਬਾਸ਼, ਆ ਸਾਡਾ ਕਮਾਊ ਪੁੱਤ ਆ। ਆ ਜਾ, ਆ ਜਾ, ਲੈ। ਇਹ ਐਦਾਂ ਲਿਆ, ਹਾਂ, ਸ਼ਾਬਾਸ਼। ਹਾਂ, ਲਿਆ ਮੈਂ ਚੱਕਾਂ, ਮੈਂ ਚਕਾਵਾਂ ਨਾਲ। ਆ ਜਾਓ, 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 ਆ ਜਾਓ। ਆਪੇ ਕਹਿੰਦੀ ਆਪੇ। ਆ ਜਾ, ਆ ਜਾ, ਆ ਜਾ। ਇਹ ਇੱਥੇ ਰੱਖ ਦਈਏ। ਲਓ ਜੀ, ਬਸ। ਉਹ ਨੇ ਦੂਈ ਵੀ ਲਿਆਉਂਗੀ ਪਲਾਸਟਿਕ, ਉਹ ਨਹੀਂ ਪੁੱਤ ਲਿਆਣੀ, ਉਹਨੂੰ ਪਈ ਰਹਿਣ ਦੇ ਉੱਥੇ ਹੀ, ਠੀਕ ਆ? ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਤੈਂ। ਹਾਂ, ਉਹਨਾਂ ਨੂੰ ਪਈਆਂ ਰਹਿਣ ਦੇ ਉੱਥੇ ਹੀ। ਆ ਜਾ ਹੁਣ ਤੂੰ। ਭੇਜਦਾ, ਭੇਜਦਾ। ਹਾਂ, ਬਸ, ਬਸ ਪੁੱਤ, ਉਹਨੂੰ ਪਈ ਰਹਿਣ ਦੇ ਉੱਥੇ। ਲੈ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਹੁਣ। ਸਤਿ ਸ੍ਰੀ ਅਕਾਲ ਜੀ। ਪਾਪਾ ਤਾਂ ਕਰਦੇ, ਪਾਪਾ। ਆਏ ਹਾਏ, ਆਏ ਹਾਏ, ਇੱਕ ਹੋਰ ਕਰ ਦੇ। ਇੱਕ ਮੇਰੇ ਤਾਂ ਕਰ ਦੇ ਹੁਣ ਮੇਰੇ। ਆਏ, ਇੱਕ ਹੋਰ ਕਰ ਦੇ। ਆਏ। ਨਾ ਕਹਿੰਦੀ, ਬਸ ਦੋ ਹੀ ਕਰਾਉਣੀਆਂ ਤੀਆਂ ਮੈਂ ਬਸ। ਕਹਿੰਦੀ ਨਾ। ਦਾਦੀ ਕਿੱਥੇ ਆ? ਉਹ ਦੇਖ ਦਾਦੀ ਬੁਲਾਉਂਦੀ। ਦਾਦੀ ਆਪ ਵੀ ਝਾਤ ਕਰਦੀ ਆ। ਚਾ।
मैं बोला कि रोटी पा दो।
हाँ।
तो इसने क्या किया?
हाँ।
देखने के लिए आया।
हाँ।
हाँ।
ਵੀ ਕੌਣ?
तब दसने के लिए गया है, सो रोटी पाओ।
ਵੀ ਰੋਟੀ ਪਾਓ।
हाँ।
ਨਹੀਂ, ਅਕਲ ਬਹੁਤ ਆ ਬਿੱਟੂ।
हाँ।
ਗੱਲ ਇੰਨੀ ਕੈਚ ਕਰਦੀ ਆ ਨਾ ਇਹ।
हाँ।
ਜੋ ਇਸਕੋ ਇੱਕ ਵਾਰ ਬੋਲ ਦਿਆ, ਇਹਨੇ ਜਦੇ ਦਿਮਾਗ ਮਾ ਬਿਠਾ ਲੈਣਾ।
हाँ। हाँ, मैं बोला कि रोटी ले आ।
हाँ।
बोला कि दरवाजा खोल के चले गया।
ਹਾਂ, ਦਿਮਾਗ ਬਹੁਤ ਆ ਇਹਦਾ, ਬਹੁਤ ਤੇਜ਼ ਦਿਮਾਗ ਆ।
जी। अब वो भैंस को यहाँ पर ले आते हैं।
ਹਾਂ, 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 ਬੱਚਾ ਦੇਣੇ ਵਾਲੀ ਭੈਂਸ ਆ ਨਾ ਜਿਹੜੀ, ਉਹ ਲਿਆ ਉਰੇ।
बच्चे देने वाली को। हाँ। केला बेला कर दिया है हमने।
ਬਸ ਠੀਕ ਆ, ਆਹ ਵਾਲੀ ਨੂੰ ਕਰ ਦੇ ਉੱਥੇ, ਉਹਨੂੰ ਲਿਆ ਉਰੇ, ਹੈਨਾ?
हाँ। हाँ।
ਤੇ ਚੇਂਜ ਕਰੀਏ ਉਹਦਾ ਸਿਸਟਮ।
ठीक है जी।
ਤੇ ਚਲੋ ਜੀ ਫਿਰ, ਕੰਮ ਤਾਂ ਸਾਡੇ ਇਦਾਂ ਹੀ ਚੱਲਦੇ ਰਹਿਣੇ ਬਾਬੇ ਦੀ ਕਿਰਪਾ ਨਾਲ। ਮਾਲਕ ਕਿਰਪਾ ਬਣਾਈ ਰੱਖੇ ਜੀ। ਮਿਲਦੇ ਆਂ ਜੀ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।